ਮੇਰੇ ਵੀਰੋ, ਕੀ ਹਾਲ ਚਾਲ ਹੈ? ਸਾਰੇ ਵੀਰਾਂ ਦੇ ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਚੋਬਰ ਵੀ ਆਇਆ ਬੈਠਾ ਜੀ ਤੇ ਟਾਈਮ ਤਾਂ ਬਾਹਲਾ ਹੀ ਹੋ ਗਿਆ, 11, 11:30, 12 ਵਜੇ ਦਾ ਹੋ ਗਿਆ। ਤੇ ਘਰਦਿਆਂ ਤੰਦੂਰ ਵੀ ਤਪਾਇਆ ਸੀ, ਤੰਦੂਰ ਦੀਆਂ ਰੋਟੀਆਂ ਗੈਸ ਵਾਲੀ ਕਿੱਥੇ ਰੀਸਾਂ ਕਰਨਗੀਆਂ। ਗੱਲ ਬਣ ਗਈ ਕਿ ਨਹੀਂ ਬਣ ਗਈ ਜੀ? ਤੇ 20 ਸਾਲ ਬਾਅਦ ਸਮਝ ਆਊਗੀ ਸਾਡੀ। ਤੇ ਬਾਕੀ ਬਾਬਿਓ, ਅੱਜ ਕਰਾਂਗੇ ਕੰਮ ਆਪਾਂ, ਦਿਖਾ ਦਈਏ ਤੁਹਾਨੂੰ ਕੀ ਕਰਾਂਗੇ। ਲੋ ਬਾਬਿਓ, ਅੱਜ ਕੰਮ ਇਹ ਕਰਨਾ, ਜਿਹੜੇ ਟੋਕਰੀਆਂ ਲੱਗੀਆਂ ਹੋਈਆਂ ਖੁੱਡੇ 'ਚ ਆਪਣੇ, ਸਾਰਾ ਕਲੀਨ ਕਰ ਦੇਣਾ, ਟੋਕਰੀਆਂ ਤਾਰ ਦੇਣੀਆਂ, ਕੱਲੇ ਬਾਂਸ ਬਾਸ ਲਾ ਦਾਂਗੇ ਬੈਠਣ ਨੂੰ ਕਬੂਤਰਾਂ ਨੂੰ, ਤਾਂ ਕਰਕੇ ਨਾਲੇ ਖੁੱਡਾ ਵੀ ਕਰ ਦਾਂਗੇ ਸਾਫ਼ ਲੱਗੇ ਹੱਥ। ਚਲੋ ਫਿਰ ਕਰਦੇ ਆਂ ਤਿਆਰੀ।
ਵੀ ਮਿੱਤਰੋ, ਇੱਕ ਗੇੜਾ ਮੈਂ ਪਹਿਲਾਂ ਲਾ ਗਿਆ ਸੀ ਤੇ ਇੱਕ ਗੇੜੇ ਚਾਹ ਲਿਆਇਆ ਇੰਨੇ ਕਬੂਤਰ ਹੋਰ, ਤੇ ਇਹਨਾਂ ਨੂੰ ਵੀ ਛੱਡ ਦਈਏ, ਲੈਣ ਦਈਏ ਨਜ਼ਾਰੇ ਧੁੱਪ 'ਚ, ਇਹ ਵੀ ਕੀ ਯਾਦ ਰੱਖਣਗੇ। ਇਹ ਲਓ ਜੀ, ਖੋਲਤਾ ਪਿੰਜਰਾ, ਵਗ ਜਾਣਗੇ ਆਪੇ, ਬਾਹਰ ਨਾ ਆ ਜੇ ਕੋਈ, ਗਾਲਾਂ ਨੂੰ ਥਾਂ ਕਰ ਲਈਏ ਕਦੇ ਆਪਾਂ। ਚਲੋ, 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 ਚੱਲ ਗੋਲਿਆ, ਚੱਲ। ਆਇਆ, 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 ਆਇਆ। ਚੱਲ ਯਾਰ, ਹੁਣ ਤੂੰ, ਤੈਨੂੰ ਕੀ ਚਾਹੀਦਾ? ਲੈ, ਅੰਦਰ ਕਰਤਾ ਪਿੰਜਰਾ, ਵਗ ਗਿਆ। ਰੁਕੋ ਯਾਰ ਮਿੱਤਰੋ, ਇਹਨੂੰ ਫੜ ਕੇ ਹੀ ਕੱਢਣਾ ਪਊ, ਐ ਨਹੀਂ ਨਿਕਲਦਾ।
ਮਿੱਤਰੋ, ਕਰਤੇ ਸਾਰੇ ਕਬੂਤਰ ਬਾਹਰ ਆਪਾਂ, ਪਾਤੇ ਜਾਲ 'ਚ ਤੇ ਹੁਣ ਕੱਢ ਕੇ ਲਿਆਨੇ ਆ ਟੋਕਰੀਆਂ, ਬਾਂਸ ਬੂਸ ਕਰਦੇ ਆ, ਓਕੇ ਰਿਪੋਰਟਾਂ ਕਰ ਦਿੰਦੇ ਆ ਬਾਬਿਓ। ਫਿਰ ਟਾਈਮ ਨਹੀਂ ਮਿਲਣਾ ਯਾਰ, ਤਾਂ ਕਰਕੇ ਮੈਂ ਕਿਹਾ ਅੱਜ ਵਿਹਲੇ ਆ, ਅੱਜ ਕਰ ਦਈਏ। ਲੋ ਜੀ, ਖੁੱਡਾ ਕਰਤਾ ਜਮਾ ਖਾਲੀ ਆਪਣਾ, ਤੇ ਤੁਹਾਨੂੰ ਪਤਾ ਹੀ ਹੈ, ਇਹ ਐਵੇਂ ਹੀ ਚੱਕਣਾ ਆਪਾਂ। ਲਓ ਜੀ, ਚੋਬਰ ਨੂੰ ਬੁਲਾ ਲੈਂਦੇ ਆ, ਬਾਹਰ ਕੱਢ ਕੇ ਤੁਹਾਨੂੰ ਫੇਰ ਦਿਖਾਉਂਦੇ ਆ। ਜੀ ਚੋਬਰੋ, ਕਰਤੀਆਂ ਓਕੇ ਰਿਪੋਰਟਾਂ, ਤਾਰ ਲੀਆਂ ਸਾਰੀਆਂ ਟੋਕਰੀਆਂ ਤੇ ਖੁੱਡਾ ਹੁਣ ਖਾਲੀ ਖਾਲੀ ਲੱਗਣ ਲੱਗ ਗਿਆ। ਤੇ ਬਾਹਰ ਜਾ ਕੇ ਦਿਖਾਉਂਦੇ ਆ ਤੁਹਾਨੂੰ। ਆ ਕਮਰੇ 'ਚ ਕਰਤੀ ਹੋਈ, ਕਰਤਾ ਕੰਮ, ਪਤਾ ਹੀ ਸੀ ਮੈਨੂੰ। ਲਓ ਜੀ, ਆ ਪਈਆਂ ਤੇ ਇਹਨਾਂ ਨੂੰ ਬਸ ਆ ਤਾਰਾਂ ਕੀ ਕਰੀਏ ਨਾ ਓਏ, ਚੁੱਪ ਓਏ। ਆ ਤਾਰਾਂ ਬੰਨੀਆਂ ਹੋਈਆਂ ਬਾਬਿਓ ਤੇ ਖੋਲ੍ਹਣੀਆਂ ਆਪਾਂ ਵੈਸੇ। ਆ ਦੇਖੋ।
ਬੱਤੀ ਦੇ ਦੇ, ਬੱਤੀ ਨਾਲ ਸਾਫ਼ ਹੋ ਜਾਣਗੇ ਬਾਂਸ।
ਪਲਾਸ ਚੱਕ ਲੈ, ਪਲਾਸ ਨਾਲ ਸੈੱਟ ਹੋ ਜਾਊਗਾ। ਤਾਰਾਂ ਸਹੀ ਟੁੱਟ ਜਾਣਗੀਆਂ ਪਲਾਸ ਨਾਲ। ਤੇ ਬਾਬਿਓ, ਆਪਣੇ ਕੱਪੜੇ ਵੀ ਨਵੇਂ ਆ ਅੱਜ, ਕਰੋ ਚੈੱਕ। ਅੱਜ ਨਹੀਂ, ਪਰਸੋਂ ਦੇ ਪਾਏ ਹੋਏ ਆ, ਕੱਲ੍ਹ ਨਹਾਏ ਨਹੀਂ ਆਪਾਂ। ਕੱਲ੍ਹ ਛੁੱਟੀ ਸੀ, ਆਪਾਂ ਕੱਲ੍ਹ ਨਹਾਏ ਨਹੀਂ। ਤੇ ਇਹ ਵੀ ਕਦੇ ਕਦੇ ਪਾਉਂਦੇ ਹੁੰਦੇ ਆਪਾਂ, ਇੱਕਦਮ ਕੀੜਾ ਉੱਠਦਾ, ਨਹੀਂ ਤਾਂ ਆਪਾਂ ਘੱਟ ਵੱਧ ਹੀ ਪਾਉਂਦੇ ਆ। ਉਹ ਬਾਹਰ ਨਹੀਂ ਗਏ, ਅਸੀਂ ਤੁਹਾਨੂੰ ਦੱਸਿਆ ਸੀ ਬਈ ਬਾਹਰ ਜਾਣਾ ਸੀ ਕੰਮ, ਤਾਂ ਕਰਕੇ ਪਾ ਲਏ ਸੀ, ਹੋਰ ਕੋਈ ਗੱਲ ਨਹੀਂ, ਆਪਾਂ ਨੂੰ ਇੰਨਾ ਉਹ ਨਹੀਂ ਹੈਗਾ। ਕੱਪੜੇ।
ਬ੍ਰਾਂਡ ਕੱਪੜਾ।
ਬ੍ਰਾਂਡ ਕੱਪੜਾ, ਕਿਹੜਾ ਬ੍ਰਾਂਡ ਹੈ ਯਾਰ ਇਹ, ਕਿਹੜਾ ਬ੍ਰਾਂਡ?
ਉਹ ਮਹਿੰਗੇ ਕੱਪੜੇ ਪਾਉਂਦਾ ਯਾਰ ਤੂੰ, ਦੱਸਦਾ ਨਹੀਂ।
ਐ ਟੁੱਟਣਗੀਆਂ ਫਿਰ ਮਿਸਤਰੀ ਦਾਦਾ ਹੀ ਰਹਿ ਗਿਆ ਤੇਰਾ, ਮਿਸਤਰੀ ਤੂੰ ਨਹੀਂ ਬਣ ਸਕਦਾ।
ਉਹ ਮਾਰੀ ਪੱਟ ਕੇ ਦੇ।
ਪੱਟ ਕੇ ਤਾਂ ਤੂੰ ਪਤਾ ਨਹੀਂ ਕੀ ਕੁਛ ਮਾਰਦਾ ਨੂੰ ਆਦਾ।
ਨਹੀਂ ਨਹੀਂ ਮਿਸਤਰੀ, ਗਲਤ ਗੱਲਾਂ ਨਹੀਂ ਬੋਲਦਾ ਹੁੰਦਾ ਮਿਸਤਰੀ, ਗੁਪਤ ਗੱਲਾਂ ਹੀ ਰਹਿਣ ਦੋ।
ਵੈਸੇ ਜੀ ਹੋ ਗਈ ਅੱਡ, ਦੋ ਤਾਰਾਂ ਲੱਗੀਆਂ ਹੋਈਆਂ ਸੀ, ਆ ਹੋ ਗਈ ਅੱਡ। ਬਸ ਤਾਰਾਂ ਤਾਰਾਂ ਖੋਲਣੀਆਂ। ਚਲੋ ਬਾਬਿਓਂ ਪਹਿਲਾਂ ਤੋੜਨੀਆਂ ਨਾਲੋਂ ਖੋਲਣੀਆਂ, ਤਾਰਾਂ ਤਾਂ ਟੁੱਟਣਗੀਆਂ, ਕਿਹੜੀਆਂ ਖੁੱਲਦੀਆਂ ਹੁਣ।
ਤੋੜਨੀ ਹੈ।
ਖੋਲ ਖੂਲ ਕੇ ਸਾਰਾ ਸਿਸਟਮ ਫੇਰ ਕਰਦੇ ਫਿਰ ਸ਼ੇਅਰ।
ਬਾਂਸ ਕਲੀਅਰ ਕਰਕੇ।
ਬਾਕੀ ਜਾਨਵਰਾਂ ਤੇ ਨਿਗਾਹ ਮਰਾ ਦਈਏ ਤੁਹਾਨੂੰ।
ਇੱਕ ਸੀਨ ਹੋ ਗਿਆ ਜਿਹੜਾ ਦੱਸ ਦੇ।
ਸੀਨ ਹੋ ਗਿਆ, ਦੱਸਿਆ ਤਾਂ ਕੱਲ ਵਾਲੇ ਵਲੋਗ 'ਚ ਵੀ ਫੰਗ ਮੱਚ ਗਏ, ਇੱਕ ਇਹ ਗੋਲੇ ਦੇ ਮੱਚ ਗਏ ਤੇ ਇੱਕ ਭੂਰੂ ਦੇ ਮੱਚ ਗਏ, ਉਹ ਬੈਠਾ।
ਵਧੀਆ ਦੂਜਿਆਂ ਦੇ ਲਾਈ ਨਹੀਂ ਹਨਾ।
ਸ਼ੁਕਰ ਹੈ ਦੂਜਿਆਂ ਦੇ ਲਾਈ ਨਹੀਂ ਬਾਬਿਓ।
ਅੱਛਾ ਸੀਨ ਬਣ ਜਾਂਦਾ ਆਪਣਾ।
ਹੋਰ ਚਲੋ ਕੋਈ ਨਾ, ਇਹਨਾਂ ਦੋਨਾਂ ਦੇ ਭਾਈ ਭੈਣ ਬੈਠੇ ਆਪਣੇ ਨਾਲ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਸਰ ਹੋਣ ਵਾਲੇ ਆ। ਇੱਕ ਤਾਂ ਆ ਬੈਠਾ ਗੋਲੇ ਦਾ ਭਾਈ ਆ ਬੈਠਾ, ਇੱਕ ਇਹ ਅੱਗੇ ਦਾ, ਇਹ ਗੋਲੇ ਦਾ ਭਾਈ ਨੇ ਦੋਨੇ ਅੱਗੇ ਪਿੱਛੇ ਵਾਲੇ।
ਇੱਕ ਆ ਚਿੱਟਾ ਆ, ਤਿੰਨ ਨੇ ਇੱਕੋ ਜੇ।
ਤੇ ਭੂਰੂ ਦੀ ਭੈਣ ਆ ਇੱਕ ਬਸ ਕੱਲੀ ਯਾਰ, ਇੱਕ ਮੰਗੇ ਕੋਲ ਆ, ਇੱਕ ਇੱਧਰ ਆ।
ਅੱਡ ਬਲੱਡ ਦੇ ਤਾਂ ਪੂਰੂ ਦੇ ਤਿੰਨ ਨੇ। ਬਾਪ ਦਾ ਅੱਡ ਦੇ।
ਬਾਕੀ ਓਕੇ ਰਿਪੋਰਟ। ਇਹ ਨਵਿਆਂ ਨਵਿਆਂ ਚੋਂ ਆ ਗਿਆ, ਬਿੱਲੇ ਵਾਲਿਆਂ ਚੋਂ ਆ ਗਿਆ ਬਾਬੇ। ਹੋਇਆ ਇਹਨਾਂ ਦਾ ਨਾਮ ਰੱਖਤਾ ਆਪਾਂ ਬਿੱਲੇ ਵਾਲਿਆਂ ਚੋਂ। ਲੋ ਜੀ, ਬਿੱਲੇ ਵਾਲੇ ਕਬੂਤਰ ਦਾ ਕਰੋ ਸ਼ੌਂਕ, ਨਾਮ ਰੱਖਤਾ ਆਪਾਂ ਬਿੱਲੇ ਵਾਲਿਆਂ ਚੋਂ। ਉਹ ਜੀ ਬਾਬੇ ਹੁਣ ਟੋਕਰੀਆਂ ਖੋਲਤੀਆਂ ਸਾਰੀਆਂ ਆ ਪਈਆਂ ਤੇ ਚੋਬਰ ਜਿਹੜੀਆਂ ਕੰਮ ਦੀਆਂ ਨੇ ਉਹ ਸਾਫ਼ ਕਰ ਦੂਗਾ, ਬਾਕੀ ਤਾਂ ਡੇਗਦਾ, ਕੋਈ ਦਿੱਕਤ ਆਈ ਗੱਲ ਨਹੀਂ। ਤੇ ਮੈਂ ਕੱਪੜੇ ਬਦਲਿਆ ਬਾਬੇ ਇੱਕ ਵਾਰੀ,
ਉਹ ਲੈ ਲਾ।
ਐਵੇਂ ਗੰਦੇ ਹੋਣਗੇ ਫਿਰ, ਖੁੱਡੇ ਖਾਡੇ ਸਾਫ਼ ਕਰਨੇ ਹੈਗੇ ਨਹੀਂ ਜ਼ਰੂਰੀ ਆਪਾਂ ਨੂੰ, ਕੱਪੜੇ ਕੁਪੜੇ ਚੇਂਜ ਕਰਦੀ। ਮਿੱਤਰੋ ਕਰ ਲਏ ਕੱਪੜੇ ਚੇਂਜ ਤੇ ਗੁੜ ਵੀ ਚੱਕ ਲਿਆ, ਗੋਲੀ ਵੀ ਚੱਕ ਲਈ, ਗੋਲੀ ਦੀ ਦੇ ਦਾਂਗੇ ਉਹਨੂੰ ਤੇ ਉੱਤੇ ਜਾ ਕੇ ਫਿਰ ਕਰਦੇ ਆਂ ਸ਼ੇਅਰ। ਗੋਲੀ ਕਰਤੀ ਐ ਇਹਦੇ ਅੰਦਰ ਪੈਕ ਆਪਾਂ ਤੇ ਗੋਲੀ ਨੂੰ ਖਵਾ ਦਈਏ, ਜ਼ਖਮ ਦੀ ਗੋਲੀ ਉਹੀ। ਲੈ ਵੀ ਸ਼ੇਰਾ, ਆ ਦੇ ਆ ਦੇ, ਖਾ ਲਾ ਖਾ ਲਾ ਖਾ ਲਾ, ਚੱਟ ਲਾ ਹੱਥ, ਆ ਦੇ ਆ ਦੇ ਆ ਦੇ। ਲਓ ਜੀ ਖਾ ਗਿਆ ਜੀ ਗੋਲੀ। ਵੈਸੇ ਇੰਨਾ ਕੰਮ ਸੀ ਆਪਣਾ, ਜ਼ਖਮ ਵੈਸੇ ਤਾਂ ਸਹੀ ਹੋਈ ਜਾਂਦਾ ਯਾਰ। ਚਲੋ ਬਾਅਦ ਚ ਦਿਖਾਵਾਂਗੇ ਇੱਕ ਵਾਰੀ। ਤੇ ਟੋਕਰੀਆਂ ਟੋਕਰੀਆਂ ਕਰੀਆਂ ਦਾ ਚੋਬਰ ਸਾਹਿਬ, ਕਈ ਕਰਤੀਆਂ, ਕਈ ਰਹਿ ਗਈਆਂ ਵੈਸੇ।
ਕਾ ਬਾਸ ਹੋਈ।
ਤੇ ਬਾਸ ਬੂਸ ਕਰਕੇ ਸਾਫ ਲਾ ਦਿੰਦੇ ਅੰਦਰ ਤੇ ਕਬੂਤਰ ਨਾਲ ਨਾਲ ਛੱਡ ਦਾਂਗੇ। ਤੇ
ਤੂੰ ਗੁੱਡਾ ਕਰ ਟਾਈਮ ਨਾਲ ਸਾਫ ਕਰ ਦੇ ਗੁੱਡਾ, ਮੈਂ ਬਾਂਸ ਤਾਂ ਹੋ ਗਈ ਸਾਫ।
ਇੱਧਰ ਵਾਲਾ ਵੀ ਖੁੱਡਾ ਦੇਖਾਂਗੇ ਕਰਾਂਗੇ ਕਿ ਨਹੀਂ,
ਇਹ ਨਹੀਂ ਕਰਦੇ ਯਾਰ।
ਹਨਾ? ਹੁਣੀ ਕਰਿਆ ਸੀ ਨਾ ਇਹਦਾ।
ਹੋਰ ਇਹਦਾ ਉਹੀ ਪੰਗਾ ਲੈਣ ਵਾਲਾ ਕੰਮ ਹੈ।
ਚਲੋ ਕੋਈ ਨਾ, ਫਿਰ ਇੱਕ ਵਾਰੀ ਉਹ ਕਰ ਦਈਏ, ਫਿਰ ਕਰਦੇ ਆਂ ਸ਼ੇਅਰ ਤੁਹਾਡੇ ਅੱਗੇ। ਉਹ ਮਿੱਤਰੋ ਕਰਤੀਆਂ ਓਕੇ ਰਿਪੋਰਟਾਂ ਖੁੱਡੇ ਦੀਆਂ ਤੇ ਮੋਟਾ ਮੋਟਾ ਕਰਤਾ ਬਾਬੇ ਸਾਫ਼। ਤੇ ਜਿਹੜਾ ਇਹ ਰਹਿੰਦਾ ਹੈ, ਇਹ ਨਾ ਜੰਮ ਰਿਹਾ, ਜਮਾਂ ਜੰਮ ਰਿਹਾ, ਪੱਟਿਆ ਨਹੀਂ ਜਾਂਦਾ, ਔਖਾ ਜ਼ੋਰ ਲੱਗਦਾ। ਮੈਂ ਕਿਹਾ ਚੱਲ ਇਹਨਾਂ ਦਾ ਚੱਲਦਾ, ਕੋਈ ਟਾਇਲ ਹੈ ਨਾ ਥੱਲੇ, ਤਾਂ ਕਰਕੇ ਤੁਹਾਨੂੰ ਪਤਾ ਹੀ ਹੈ ਬਾਥਰੂਮ ਦਾ ਆਪਾਂ ਖੁੱਡਾ ਬਣਾਤਾ, ਤਾਂ ਕਰਕੇ ਥੱਲੇ ਟਾਇਲਾਂ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੰਨਾ ਬਹੁਤ ਹੈ ਸਾਫ਼। ਤੇ ਹੁਣ ਲਾਉਂਦੇ ਆ ਬਾਂਸ ਬੂਸ, ਕਰਦੇ ਆ ਓਕੇ ਰਿਪੋਰਟਾਂ। ਤੇ ਚੋਬਰ ਗਿਆ ਹੋਇਆ ਬਿੱਲੇ ਨੂੰ ਲੈਣ, ਬਿੱਲੇ ਨੂੰ ਲੈਣ ਜਾ ਰਿਹਾ ਤੇ ਕਰਿਆ ਸੀ ਪ੍ਰਿੰਸ ਨੂੰ ਵੀ ਫੋਨ, ਉਹ ਵੀ ਆਈ ਜਾਂਦਾ ਹੋਊਗਾ। ਤੇ ਬਹਿ ਜਾਂਗੇ, ਮੈਂ ਕਿਹਾ ਜੀ ਲੱਗਿਆ ਰਹਿੰਦਾ, ਇੰਨੇ ਚਾਰ ਭਾਈ ਆ ਜਾਂਦੇ ਆ, ਹੋਰ ਕੋਈ ਗੱਲ ਨਹੀਂ। ਤੇ ਵੈਸੇ ਓਕੇ ਰਿਪੋਰਟਾਂ ਤੇ ਟੋਕਰੀਆਂ ਟੂਕਰੀਆਂ ਸਾਫ਼ ਕਰੀ ਜਾਂਦਾ ਸੀ ਚੋਬਰ, ਤੇ ਬਿੱਲੇ ਨੂੰ ਲੈਣ ਵਗ ਗਿਆ। ਤੇ ਇੰਨੇ ਮੈਂ ਕਰ ਦਿੰਦਾ, ਕੋਈ ਗੱਲ ਨਹੀਂ। ਤੇ ਬਾਂਸ ਬੂਸ ਕਰਕੇ ਲਾ ਕੇ ਫਿਰ ਛੱਡਦੇ ਆ ਆਪਾਂ ਕਬੂਤਰ, ਕਰਦੇ ਆ ਓਕੇ ਰਿਪੋਰਟਾਂ ਇਹਨਾਂ ਦੇ ਵੀ ਐ। ਇਹ ਇੰਨੇ ਧੁੱਪ ਸੇਕੀ ਜਾਂਦੇ ਆ, ਧੁੱਪ ਵੀ ਜ਼ਰੂਰੀ ਹੈ ਜਾਨਵਰਾਂ ਵਾਸਤੇ, ਹੈ ਕਿ ਨਹੀਂ ਬਾਬਿਓ? ਤੇ ਮੈਂ ਕਰ ਲਾਂ ਬਾਂਸ ਸਾਫ਼, ਫਿਰ ਮਿਲਦੇ ਆ ਜੀ। ਬਾਬਿਓ ਚੜਾ ਲਿਆ ਜੀ ਪ੍ਰਿੰਸ ਬਿੱਲੇ ਨੂੰ। ਹਾਂਜੀ, ਕਿਵੇਂ ਹੋ ਜੀ? ਸੈੱਟ ਹੈ ਜੀ।
ਓਕੇ ਰਿਪੋਰਟ ਹੈ।
ਤੇ ਆਪਾਂ ਲਾਤੇ ਜੀ ਬਾਂਸ ਲਾਤੇ, ਕਰਤੀਆਂ ਇਹਦੀਆਂ ਵੀ ਰਿਪੋਰਟਾਂ ਓਕੇ। ਕਰੋ ਚੈੱਕ ਬਾਬਿਓ, ਦੋ ਬਾਂਸ ਉੱਤੇ ਲਾਤੇ ਤੇ ਇੱਕ ਥੱਲੇ ਲਾਤਾ।
ਆਪ ਹੀ ਵਰਤੋ ਓਏ। ਦੇਖ ਵੀ ਇੰਨਾ ਸਿਆਣਾ ਕਰਤਾ ਦੇਖ ਆਪਣਾ ਜਵਾਕ।
ਲੋ ਜੀ, ਤੇ ਹੁਣ ਲਿਆਨੇ ਆ ਕਬੂਤਰ, ਛੱਡਦੇ ਆ ਇਹਦੇ ਵਿੱਚ।
ਅੱਲਾ ਉਹ ਡਬਲ ਹੀ ਲਾ ਦੇ ਉੱਥੇ ਵੀ ਯਾਰ, ਖੜਾ ਰਹੂਗਾ
ਡਬਲ ਬਸ ਆ ਫਿਰ ਕੰਧ ਨਾਲ ਲੱਗ ਜੂਗਾ ਨਾ, ਕੀ ਫਾਇਦਾ ਹੈ?
ਫਿਰ ਖੜਾ ਹੀ। ਅੱਛਾ, ਬਿਠਾ ਲੱਗਣੀ ਹੈ ਤਾਂ
ਬਸ ਉਹ ਕੰਧ ਨਾਲ ਕੀ ਇੱਕ ਬਹੁਤ ਐਨੇ ਤਾਂ ਕਬੂਤਰ ਵੀ ਨਹੀਂ ਹੈਗੇ।
ਹਨਾ ਨਾਲੇ ਸਹੀ।
ਮੈਂ ਕਹਿੰਦਾ ਕਬੂਤਰੀਆਂ ਜ਼ਿਆਦਾ, ਕਬੂਤਰੀਆਂ ਇੱਧਰ ਛੱਡ ਦਿੰਦੇ ਆ ਕਿ ਕਬੂਤਰ ਜ਼ਿਆਦਾ ਸੇਮ ਹੀ ਨੇ ਹਨਾ, ਸੇਮ ਹੀ ਨੇ।
ਕੋਈ ਯਾਰ ਕਬੂਤਰ ਵੱਧ ਨਹੀਂ ਯਾਰ। ਮੈਂ ਤਾਂ ਕੀ ਕਹਿਣਾ, ਚੱਕੋ ਇਹਨਾਂ ਨੂੰ ਬਾਹਰ ਬਾਹਰ ਬਣਾ ਦੇ ਸਾਰੇ ਕਬੂਤਰ ਉਰੇ, ਉਹ ਬਣਾਉਂਦੇ ਬਾਥਰੂਮ।
ਚੱਲ ਕਬੂਤਰ ਹੀ ਛੱਡ ਦਾਂਗੇ। ਬਾਥਰੂਮ ਬਣਾਵਾਂਗੇ ਉਰੇ, ਬਾਥਰੂਮ ਤਾਂ ਬਣਾਵਾਂਗੇ, ਖੁੱਡੇ ਬਾਹਰ ਪੈ ਗਏ ਨਾ ਉਦੋਂ ਸੈਟਿੰਗ ਕਰਦਾ।
ਤੂੰ ਪੱਕੇ ਹੋ ਜਾਂਦੀ ਜਨਾਬ ਤੇਰੀ ਇੰਨੀ ਗੱਲ ਬਾਤ ਤੋਂ ਸਹੀ ਪਿਆ ਯਾਰ ਥੱਲੇ ਦਾ।
ਬਾਥਰੂਮ ਵੀ ਸਮੈਲ ਇਹ ਕਰੋ ਚੈੱਕ। ਉਰੋਂ ਵੀ ਬਸ ਪਾਣੀ ਮਾਰਿਆ ਗਿਆ, ਸਾਫ਼ ਹੋ ਜੂਗਾ ਤਾਂ ਨਾਲ ਦੇ ਨਾਲ।
ਹਾਂ ਹਾਂ, ਜਮੇ ਸਾਫ ਹੋ ਜਾਊਗਾ।
ਅੱਧੇ ਕਬੂਤਰ ਤਾਂ ਪਾਤੇ, ਦਿਖਾ ਦਈਏ ਤੁਹਾਨੂੰ। ਤੇ ਵੀ ਲਾ ਲੈ ਕੇ ਵਗ ਗਿਆ।
ਪਿੱਛੇ ਉਹ ਪਾਗਲ ਹੈ ਥੋੜੀ।
ਬਸ ਖੋਲ ਦੇ, ਖੋਲ ਦੇ, ਹਾਂ ਐਵੇਂ ਖੋਲ ਦੇ
ਪਰਲੇ ਹੱਥ ਨਾਲ ਖੋਲ। ਹਾਂ ਵੈਸੇ ਛੱਡ ਦੇ।
ਬਸ, ਫੜ ਕੇ ਆਪੇ ਨਿਕਲ ਆਣਗੇ ਜੀ। ਬਾਬੇ ਬਿੱਲੇ ਹੋਰਾਂ ਨੇ ਛੱਡਤੇ ਸਾਰੇ ਕਬੂਤਰ, ਦਿਖਾ ਦਈਏ ਤੁਹਾਨੂੰ ਵੀ।
ਰੀਲ ਵੀ ਬਾਕੀ ਹੈ ਸਾਡੇ ਟਰੈਵਲ ਵੀ
ਰੀਲ ਵੀ ਬਣਾ ਲਈ ਇੱਕ। ਲਓ ਜੀ, ਕਰੋ ਚੈੱਕ।
ਕਰ ਦਈਏ।
ਬਹਿ ਗਏ ਜੀ ਉੱਤੇ, ਇੱਕ ਹੀ ਬੈਠਾ ਹੈ, ਹਜੇ ਫੰਗ ਆਈ ਨਹੀਂ ਨਾ। ਲਓ ਜੀ, ਚੜ ਗਿਆ ਜੀ।
ਬਸ ਯਾਰ
ਤੇ ਓਕੇ ਰਿਪੋਰਟ ਗਿਣਤੀ ਦੇ ਲਾ ਲਓ ਕਿੰਨੇ ਕਬੂਤਰ ਨੇ, 1 2 3 4 5 6 7 8 9 10 11 12 ਕਬੂਤਰ ਨੇ ਖੁੱਡੇ 'ਚ।
ਸਾਰੇ ਓਕੇ ਰਿਪੋਰਟ ਕਬੂਤਰ ਨੇ।
ਓਕੇ ਰਿਪੋਰਟ ਹੈ।
ਕੁਛ ਨਹੀਂ ਹੁੰਦਾ, ਅਗਲੀ ਗਰਮੀਆਂ 'ਚ ਜੋੜੇ ਤੁਹਾਨੂੰ ਹੋਰ ਐਡ ਕਰਾਂਗੇ ਵਿੱਚ।
ਨਸਲਾਂ ਬਣਾਵਾਂਗੇ, ਬਿੱਲੇ ਵਾਲੇ ਦੀ ਨਸਲ ਤਿਆਰ ਕਰਾਂਗੇ ਜੀ।
ਡਰੋਨਾ ਬਿੱਲੇ ਵਾਲੇ ਵਾਸਤੇ ਧੋਤੇ ਵੀ ਨਹੀਂ ਅੱਜ।
ਹਾਂਜੀ ਮਿੱਤਰੋ, ਮੁੰਡੇ ਖੇਡੀ ਜਾਂਦੇ ਆ ਗੇਮਾਂ ਤੇ ਲਾਈ ਜਾਂਦੇ ਆ ਗੀਤ, ਤੇ ਆਪਾਂ ਖਾਈਏ ਰੋਟੀ।
ਓਏ ਕਿਹੜੇ ਕੀਤਾ?
ਰੋਟੀ ਖਾਈਏ ਤੇ ਰੋਟੀ ਖਾ ਕੇ ਭੁੱਖ ਲੱਗੀ ਜਾਂਦੀ ਹੈ, ਫੇਰ ਆਉਂਦੇ ਆ ਉੱਤੇ, ਫੇਰ ਦੇਖਦੇ ਆ ਕੀ ਬਣਦਾ ਕਰਦਾ। ਜੀ ਮਿੱਤਰੋ, ਲਾਤੀ ਜੀ ਗੋਲੀ ਦੇ ਟੂਬ, ਆਪਣੇ ਤੋਂ ਤਾਂ ਲਵਾਉਂਦਾ ਨਹੀਂ ਸੀ, ਕੋਚ ਸਾਹਿਬ ਨੇ ਲਾਤੀ ਜੀ।
ਅੰਦਰ ਹੀ ਵੜ ਗਈ ਉਹ ਤਾਂ।
ਬਸ ਆ ਜਾ।
ਰੂਹ ਨਾਲ ਲਾਈ ਜਾਂਦਾ। ਲਓ ਜੀ,
ਉਹ ਤਾਂ ਅੰਦਰ ਹੀ ਵੜਤੀ। ਚੱਲ ਐ ਵੀ ਸਹੀ ਹੈ।
ਆ ਜਾ।
ਲਓ ਜੀ, ਰੂਹ ਵਾੜਤੀ ਜੀ ਜ਼ਖਮ ਦੇ ਅੰਦਰ, ਹੁਣ ਸੈੱਟ ਹੋ ਜੂਗਾ, ਨਹੀਂ ਤਾਂ ਫਿਰ ਪੈਟਰੋਲ ਉਹ ਕਰਾਂਗੇ।
ਤੇ ਦਵਾਈ ਤਾਂ ਹੋਰ ਪੋਚਾ ਮਾਰ, ਦਵਾਈ ਤਾਰ ਕੇ ਖਾ ਜੂ, ਉਹ ਵੀ ਨਾਲ ਹੱਥ ਪੈ ਜੂਗੀ ਉਹਨੂੰ।
ਮਾਰਾ ਤੂੰ ਹੀ ਮਾਰ ਸਕਦਾ ਹੁਣ ਤਾਂ ਲਵੇ।
ਪੋਚਾ ਦੇ ਦੇ ਔਰ ਕੱਪੜਾ ਦੇ ਦੇ ਦੇ।
ਮੈਂ ਲਿਆਨਾ।
ਜੀ ਮਿੱਤਰੋ, ਪ੍ਰਿੰਸ ਕੋਲ ਜਾਈਏ ਜੀ, ਤਿੰਨੋਂ ਚੜ੍ਹ ਗਏ ਜੀ ਮੋਟਰਸਾਈਕਲ ਤੇ, ਤੇ ਜਾ ਕੇ ਫਿਰ ਮਿਲਦੇ ਆ ਬਾਬਿਓ। ਤੇ ਜਾਈਏ ਨੇ ਮੰਗੇ ਦੇ ਮਿੱਤਰ ਕੋਲ ਤੇ ਕਬੂਤਰ ਦੇਖਣ।
ਹਾਂਜੀ, ਕਬੂਤਰ ਦੇਖਣ ਤੇ ਲੈਣ ਜਾਈ ਜਾਂਦੇ ਆ।
ਹਾਂਜੀ ਹਾਂਜੀ
ਆਪਾਂ ਬਾਜ਼ੀਆਂ ਦੀ ਐਂਟਰੀਆਂ ਪੱਕੀ ਕਰਤੀਆਂ ਨੇ ਤੇ ਆਪਾਂ ਬਾਜ਼ੀਆਂ ਛੱਡਾਂਗੇ ਤੇ ਇਸ ਵਾਰ ਜਿੱਤ ਕੇ ਲਿਆਣੀ ਲਿਆਣੀ ਨੇ, ਪਿਛਲੇ ਸਾਲ ਲਿਆਏ ਸੀ।
ਹਾਂਜੀ, ਤੇ ਹੁਣ ਜਾ ਕੇ ਪਹੁੰਚ ਕੇ ਕਰਦੇ ਆ।
ਚਾਹ ਪਾ ਦਾਂਗੇ। ਚਲੋ ਜੀ, ਪਹੁੰਚ ਗਏ ਫਿਰ।
ਆਪਾਂ ਪਹੁੰਚ ਗਏ ਬਰੇਟੇ ਫਾਟਕ ਤੇ, ਤੇ ਮੁੰਡੇ ਨੇ ਮੋਟਰਸਾਈਕਲ ਥੱਲੋਂ ਕੱਢਤਾ ਤੇ ਫਾਟਕ ਲੱਗਿਆ ਹੋਇਆ। ਚਲੋ ਉੱਥੇ ਜਾ ਕੇ ਮਿਲਦੇ ਆ ਬਾਕੀ।
ਹਾਂਜੀ ਮਿੱਤਰੋ, ਚੜ੍ਹ ਕੇ ਜੀ ਫੋਰ ਲਾਈਨ ਤੇ ਪਿੰਡ ਬਸ ਰਹਿ ਗਿਆ, 2-3 ਕਿਲੋਮੀਟਰ ਰਹਿ ਗਿਆ, ਪਹੁੰਚ ਗਏ। ਦਿਖਾਉਂਦੇ ਆ ਤੁਹਾਨੂੰ ਸ਼ੌਂਕ, ਦੇਖਦਾ ਸ਼ੌਂਕ ਵੀ ਕਰਾ ਦਾਂ ਕਬੂਤਰਾਂ ਦਾ, ਫਿਰ ਜਾ ਕੇ ਮਿਲਦੇ ਆਪਾਂ। ਮਿੱਤਰੋ ਪਹੁੰਚ ਗਏ ਜੀ ਤੇ ਸ਼ੌਂਕ ਕਰਾ ਦਈਏ। ਮੈਂ ਕਿਹਾ ਜੋੜੇ ਦਾ ਕਰੋ ਚੈੱਕ। ਲਓ ਜੀ, ਹੈ ਕਿ ਚੀਜ਼ ਕਿ ਨਹੀਂ ਦੱਸਿਓ ਕਮੈਂਟਾਂ 'ਚ। ਤੇ ਇੱਕੋ ਹੀ ਜੋੜਾ ਛੱਡ ਰੱਖਿਆ ਇੱਕ ਵਾਰੀ ਦਾ।
ਟਰੇ ਦੇ
ਮਿੱਤਰੋ ਪਹੁੰਚ ਗਏ ਆ ਜੀ ਵੱਡੇ ਖੁੱਡਿਆਂ ਕੋਲ ਤੇ ਤਾਲੇ ਲੱਗੇ ਹੋਏ, ਬਾਈ ਆਈ ਜਾਂਦਾ ਜਿਹਦੇ ਕਬੂਤਰ ਨੇ। ਉਹ ਦਿਖਾ ਦਿੰਦੇ ਤੁਹਾਨੂੰ ਲਵੇ ਜਾ ਕੇ। ਲਓ ਜੀ, ਆਹ ਜੋੜੀਆਂ ਨੇ ਵੱਡੀਆਂ, ਆਂਡੇ ਧਰੇ ਹੋਏ ਨੇ ਉਰੇ। ਤਿੰਨ ਖੁੱਡੇ ਨੇ ਬਾਬਿਓ। ਲਓ ਜੀ,
ਉਹ ਖੁੱਡੇ ਵੀ ਮੇਰੇ ਕਰਕੇ ਪਏ ਨੇ, ਉਹ ਬੰਦੇ ਨਾਲ ਇੱਥੇ ਨਾ ਹੁੰਦਾ ਫਿਰ ਖੁੱਲੇ ਨਹੀਂ ਪੈਂਦੀ ਸੀ।
ਖੁੱਲੀ ਪਈ ਨੇ
ਜੀ ਮੇਰੇ ਵੀਰੋ ਕਹਿੰਦੇ ਪਹੁੰਚ ਗਏ। ਪਿੱਛੇ ਦਿਖਾ,
ਖੁੱਲੀ ਪਈ ਨੇ।
ਹੈ ਆ ਗਿਆ ਸੇਵਕ ਆ ਗਿਆ।
ਕਰੋ ਚੈੱਕ ਬਾਬਿਓ। ਜੀ ਬਾਬਿਓ ਪਹੁੰਚ ਗਏ ਜੀ ਮੰਗੇ ਦੇ ਘਰੇ। ਮੰਗੇ ਨੂੰ ਛੱਡਤਾ ਤੇ ਝੋਲੇ ਚ ਕਬੂਤਰ ਨੇ। ਬਾਅਦ ਚ ਚੱਲ ਇੱਕ ਵਾਰੀ ਝਾਤੀ ਜੀ ਮਰਾ ਦੇ।
ਲੈ ਕੇ ਜਾਣਾ ਕਾਰਤਿਕ ਛੋਟਾ।
ਲਓ ਜੀ, ਆਪਾਂ ਬਾਅਦ ਚ ਦੇਖਾਂ, ਇੱਕ ਵਾਰੀ ਮੰਗੇ ਨੂੰ ਰੱਖ ਲੈਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਅਸਾਂ ਆਪਾਂ ਵੀ ਚੱਲਦੇ ਹਾਂ ਘਰੇ ਹੁਣ।
ਓਕੇ ਮਿੱਤਰੋ, ਗੋਡ ਬਲੈਸ you.
ਠੀਕ ਹੈ ਜੀ, ਹਾਂਜੀ ਮਿੱਤਰੋ, ਪਹੁੰਚ ਗਏ ਜੀ ਆਪਾਂ ਆਪਣੇ ਸੈਟਅਪ ਤੇ। ਤੇ ਦਾਣੇ ਵੀ ਧਰਤੇ ਬਾਬਿਓ, ਪਾਣੀ ਰਹਿੰਦਾ ਉਹ ਵੀ ਰੱਖ ਦਾਂਗੇ। ਓਕੇ, ਸਾਰੇ ਆ ਗਏ ਥੱਲੇ ਖਾਣ ਦਾਣੇ, ਖਾ ਲੈਣ ਦਾ ਇਹਨਾਂ ਨੂੰ।
ਲੋ ਵੀ ਮਿੱਤਰੋ, ਜਾਂਦੇ ਆ ਥੱਲੇ, ਕਰਤੇ ਖੁੱਡੇ ਖੁੱਡੇ ਬੰਦ ਕਰਦੇ ਆ ਤੇ ਇੱਥੇ ਹੀ ਆਪਣੇ ਬਲੌਗ ਦੀ ਐਂਡਿੰਗ ਆ। ਤੇ ਅੱਜ ਗਏ ਸੀ ਆਪਾਂ ਮੰਗੇ ਨਾਲ ਕਬੂਤਰ ਲੈਣੇ, ਤੁਸੀਂ ਦੇਖਿਆ ਹੀ ਹੈ। ਤੇ ਬਸ ਠੀਕ ਹੈ, ਹੋਰ ਕੁਛ ਨਹੀਂ, ਮੈਂ ਕਰਦਾ ਖੁੱਡੇ ਬੰਦ ਤੇ ਜਾਂਦੇ ਆ ਜੀ। ਸਤਿ ਸ੍ਰੀ ਅਕਾਲ।